ਮੇਰੇ Father ਬਾਹਠ ਸਾਲ ਦੀ ਉਮਰ 'ਚ ਦੁਨੀਆ ਤੋਂ ਚਲੇ ਗਏ, ਦੁਨੀਆ ਤੋਂ ਚਲੇ ਗਏ, ਠੀਕ ਹੈ। ਤਿੰਨ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ ਦੁਨੀਆ ਤੋਂ। ਜਨਮ ਜਿੱਦਣ ਉਹਨਾਂ ਨੇ ਜਨਮ ਹੋਇਆ ਸੀਗਾ, ਉਸ ਦਿਨ ਉਹਨਾਂ ਦੀ ਬੈਕ ਕਾਊਂਟਿੰਗ ਸਟਾਰਟ ਹੋ ਗਈ ਸੀ ਤੇ ਬਾਹਠ ਸਾਲ ਤੇ ਜਾ ਕੇ ਡਨ ਹੋ ਗਿਆ।
ਹੂੰ
ਉਸ ਟਰਮ ਦੇ ਦੌਰਾਨ ਉਹ ਮਿਲੀਅਨਰ ਵੀ ਰਹੇ ਹੈ, ਉਹ ਧਰਤੀ ਤੇ ਵੀ ਆ ਗਏ ਸੀ, ਬਿਲਕੁਲ ਜ਼ੀਰੋ ਵੀ ਹੋ ਗਏ ਸੀ, ਵੀ ਹੱਥ ਦੇ ਕੇ ਲਿਫਟ ਮੰਗ ਕੇ ਵੀ ਉਹ ਜਾਂਦੇ ਰਹੇ ਸੀਗੇ। ਪਰ ਐਵਰੀ ਟਾਈਮ, ਹੁਣ ਮੈਂ ਤੁਹਾਨੂੰ ਨਾ ਉਹਨਾਂ ਦੀ ਐਗਜ਼ਾਮਪਲ ਦੇ ਕੇ ਸਮਝਾਉਣਾ ਰਮਨ ਭਾਜੀ, ਐਵਰੀ ਟਾਈਮ ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਹੈ ਵੀ ਜੋ ਤੁਧ ਭਾਵੈ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਨਿਰੰਕਾਰ।
ਉਹ ਕਹਿੰਦੇ ਵੀ ਜਿਵੇਂ ਤੈਨੂੰ ਠੀਕ ਲੱਗਦਾ ਵਾਹਿਗੁਰੂ, ਮੈਂ ਉਹ ਐਕਸੈਪਟ ਕਰ ਰਿਹਾ, ਚਾਹੇ ਉਹ ਗਰੀਬੀ ਹੈ, ਚਾਹੇ ਉਹ ਅਮੀਰੀ ਹੈ, ਚਾਹੇ ਉਹ ਬਿਮਾਰੀ ਹੈ, ਚਾਹੇ ਉਹ ਦੁੱਖ ਸੁੱਖ ਹੈ। ਮੇਰੇ Father ਉਹਨੇ ਤਿੰਨ ਭਰਾ ਸੀ, ਤਿੰਨ ਤਿੰਨ ਭੈਣਾਂ ਸੀਗੀਆਂ, ਠੀਕ ਹੈ। ਮਿਲੀਅਨਰ ਸੀਗੇ ਆਪਣੇ ਟਾਈਮ ਦੇ ਉਹ। ਜਦੋਂ ਪੱਚੀ ਸਾਲ ਦੀ ਉਮਰ 'ਚ ਉਹਨਾਂ ਦਾ ਵਿਆਹ ਹੋ ਗਿਆ, ਤੀਹ ਸਾਲ ਦੀ ਉਮਰ ਤੱਕ ਲਗਜ਼ਰੀ ਲਾਈਫ ਜੀ ਹੈ। ਉਹ ਤੋਂ ਬਾਅਦ ਉਹਨਾਂ ਦੇ ਸਭ ਤੋਂ ਵੱਡੇ ਭਰਾ ਦੀ ਡੈਥ ਹੋਈ ਪਹਿਲਾਂ, ਫਿਰ ਉਹਨਾਂ ਦੇ ਇੱਕ ਹੋਰ ਵੱਡੇ ਭਰਾ ਦੀ ਉਹਦੀ ਡੈਥ ਹੋਈ, ਫਿਰ ਉਹਨਾਂ ਦੇ Father ਦੀ ਡੈਥ ਹੋਈ, ਫਿਰ ਇੱਕ ਵੱਡੀ ਭੈਣ ਦੀ ਡੈਥ ਹੋਈ, ਫਿਰ ਉਹਨਾਂ ਦੇ ਭਤੀਜੇ ਦੀ ਡੈਥ ਹੋਈ। ਤਿੰਨ ਮਿੱਲਾਂ ਹੁੰਦੀਆਂ ਸੀਗੀਆਂ, ਤਿੰਨੇ ਦੀਆਂ ਤਿੰਨਾਂ ਹੀ ਮਿੱਲਾਂ ਵਿਕ ਗਈਆਂ। ਤਿੰਨ ਕੋਠੀਆਂ ਸੀਗੀਆਂ, ਉਹ ਵੀ ਵਿਕ ਗਈਆਂ। ਅਠਾਰਾਂ ਸਾਲ ਕਿਰਾਏ ਤੇ ਰਹੇ ਆ। ਤੇ ਮੈਂ ਆਪਣੇ Father ਨੂੰ ਕਦੇ ਨੀਂਦ ਦੀ ਗੋਲੀ ਖਾਂਦੇ ਨਹੀਂ ਦੇਖਿਆ, ਕਦੇ ਡਿਪਰੈਸ਼ਨ ਦੀ ਗੋਲੀ ਖਾਂਦੇ ਨਹੀਂ ਦੇਖਿਆ, ਕਦੇ ਉਹਨਾਂ ਨੂੰ ਉਪਾਅ ਕਰਾਉਂਦੇ ਨਹੀਂ ਦੇਖਿਆ, ਕਦੇ ਉਹਨਾਂ ਨੂੰ ਇਹ ਨਹੀਂ ਦੇਖਿਆ ਵੀ ਉਹ ਚਿੰਤਾ ਦੇ ਵਿੱਚ ਰੋ ਰਹੇ ਆ। ਮੈਂ ਹਮੇਸ਼ਾ ਜਦ ਵੀ ਦੇਖਿਆ, ਉਹਨਾਂ ਨੂੰ ਸਿਮਰਨ ਕਰਦੇ।